ਸੋ ਬਹੁਤ ਵਧੀਆ ਜਿਹੜਾ ਅੱਜ ਆਪਾਂ ਡੇਅਰੀ ਫਾਰਮ ਦਾ ਧੰਦਾ ਕਾਫੀ ਲੋਕ ਕਰ ਰਹੇ ਆ। ਸੋ ਇਸ ਤੋਂ ਜ਼ਿਆਦਾ ਘੱਟ ਖਰਚੇ ਨਾਲ ਵੱਧ ਵਧੀਆ ਪੈਦਾਵਾਰ ਲਈ ਪਸ਼ੂ ਦੀ ਜਿਹੜੀ ਨਸਲ ਆ, ਉਹਦਾ ਬਹੁਤ ਅਹਿਮ ਯੋਗਦਾਨ ਹੁੰਦਾ। ਸੋ ਉਹਦੇ ਲਈ ਆਪ ਸਾਰੇ ਕਹਿੰਦੇ ਵਧੀਆ ਵਾ, ਪਰ ਵਧੀਆ ਜ਼ਿਆਦਾ ਦੁੱਧ ਠੀਕ ਆ ਦੇਵੇ, ਪਰ ਆਪਾਂ ਨੂੰ ਦੁੱਧ ਦਾ ਪਤਾ ਨਹੀਂ ਹੁੰਦਾ ਇੱਕ ਦਿਨ ਦਾ। ਸੋ ਆਪਾਂ ਨੂੰ ਮਹੀਨੇ 'ਚ ਇੱਕ ਦਿਨ ਨਾਪ ਕੇ ਉਹਨੂੰ ਮਹੀਨੇ 'ਚ 30 ਨਾਲ ਗੁਣਾ ਕਰ ਲਓ। ਸੋ ਇੱਕ ਤੇ ਆਪਾਂ ਨੂੰ ਸੂਏ ਦਾ ਦੁੱਧ ਜ਼ਿਆਦਾ ਦੇਵੇ, ਦੂਜਾ ਉਹ ਹਰ ਵਰਿਆਇਆ ਹੋਵੇ। ਸਾਡਾ ਸੁਪਨਾ ਵਾ ਹਰ ਸਾਲ ਇੱਕ ਸੂਆ ਦੇਵੇ। ਸੋ ਇਸੇ ਤਰ੍ਹਾਂ ਜਿਹੜੀਆਂ ਕੱਟੀਆਂ ਵੱਛੀਆਂ ਪਾਲਦੇ ਆ, ਉਹ 2.5 ਸਾਲ ਤੋਂ ਪਹਿਲਾਂ ਪਹਿਲਾਂ ਬਹਿੜੀ ਸੂਪੇ, 3 ਸਾਲ ਤੋਂ ਪਹਿਲਾਂ ਪਹਿਲਾਂ ਝੋਟੀ ਸੂਪੇ ਔਰ 2 ਮਹੀਨੇ ਇਹਨੂੰ ਦੁੱਧੋਂ ਛੱਡ ਦਿਓ। ਸੋ ਇਸ ਤਰ੍ਹਾਂ ਦੇ ਜਿਹੜੇ ਜਾਨਵਰ ਆ, ਜੇ ਪਾਲੋਗੇ ਵਧੀਆ ਰਹੋਗੇ। ਔਰ ਦੂਜਾ ਜਿਹੜਾ ਹੈਗਾ ਗਾਂ ਤੇ ਮੱਝ 'ਚ ਜਿਹੜਾ ਰੌਲਾ, ਸੋ ਕੋਈ ਕਹਿੰਦਾ ਗਾਈਆਂ ਵਧੀਆ, ਕੋਈ ਕਹਿੰਦਾ ਮੱਝਾਂ ਵਧੀਆ। ਜੇ ਤੁਸੀਂ ਸੇਵਾ ਵਧੀਆ ਕਰ ਸਕਦੇ ਹੋ ਤਾਂ ਬਲੈਤੀ ਗਾਂ ਪਾਲ ਲਓ, ਨਹੀਂ ਤਾਂ ਮੱਝ ਪਾਲਣੀ ਆਪਾਂ ਨੂੰ ਫਾਇਦੇਮੰਦ ਰਹੇਗੀ। ਸੋ ਇਸੇ ਤਰ੍ਹਾਂ nasal Sudhar ਜਿਹੜਾ ਆਪਾਂ ਕਰਦੇ, ਸਾਡਾ ਰਿਜ਼ਲਟ ਬੜਾ ਦੇਰ ਨਾਲ ਆਉਂਦਾ, 6-7 ਸਾਲ ਲੱਗ ਜਾਂਦੇ ਆ। ਸੋ ਆਪਾਂ ਨੂੰ ਵਧੀਆ ਸਾਂਭ ਦੇ ਟੀਕੇ ਲਾਉਣੇ ਚਾਹੀਦੇ ਆ, ਔਰ ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਅੱਧਾ ਦਿੰਦਾ ਵਾ, ਆਪਾਂ ਟੀਕੇ ਦਾ ਮੁੱਲ ਨਾ ਦੇਖਿਆ ਕਰੀਏ। ਔਰ ਇੱਕ ਰਿਸ਼ਤੇਦਾਰੀ ਦਾ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ। ਜਿਹੜਾ ਆਪਾਂ ਟੀਕਾ ਲਾਉਂਦੇ ਆ, ਉਹਦਾ ਨਾਂ ਨੰਬਰ ਪਤਾ ਹੋਣਾ ਚਾਹੀਦਾ ਸਾਨੂੰ, ਤਾਂ ਕਿ ਜਿੰਨੀ ਰਿਸ਼ਤੇਦਾਰੀ ਨੇੜੇ ਦੀ ਓਨਾ ਨੁਕਸਾਨ ਜ਼ਿਆਦਾ ਹੋਊਗਾ। ਸੋ ਆਪਾਂ ਖਤਾ ਖਾਵਾਂਗੇ। ਸੋ ਇੱਕ ਆਪਾਂ ਨੂੰ ਉੱਦਣ ਦੀ ਤਰੀਕ ਨੋਟ ਕਰ ਲੈਣੀ ਚਾਹੀਦੀ, ਤਾਂ ਕਿ ਆਸ ਹੋਏ ਲਵੇਰਿਆਂ ਤੋਂ ਆਪਾਂ ਵਧੀਆ ਉਹ ਪੈਦਾਵਾਰ ਲੈ ਸਕੀਏ, ਸਾਡੀਆਂ ਆਸਾਂ ਪੂਰੀਆਂ ਕਰਨ। ਸੋ ਨਸਲ ਇੱਕੋ ਵਾਰੀ ਬਣਦੀ ਆ, ਸੋ ਇਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ।